ਬੰਨ੍ਹਦੇ ਬਸ ਉਹਦੇ ਤਾਂ ਫੁੱਲ ਆਇਆ।
ਕੀ ਨਾਮ ਆ ਵੀਰੇ ਇਹਦਾ?
ਇਹਦਾ ਨਾਮ ਵੀਰੇ ਅਰਜਨ।
ਅਰਜਨ, ਕਿਹੜੀ ਜਗ੍ਹਾ ਤੋਂ?
ਇਹ ਵੀਰੇ ਹੈਗਾ ਬਗਾ ਰਾਏਕੋਟ ਕੋਲ ਪਿੰਡ ਭੈਣੀ ਬੜਿੰਗਾ, ਮਲੇਰਕੋਟਲਾ ਰੋਡ ਤੇ।
ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਵੀਰੇ ਹੈਗੀ, ਮੈਂ ਕਹਿੰਦਾ ਸ਼ਾਇਦ 30 ਕੁ ਮਹੀਨੇ।
30 ਮਹੀਨੇ?
30-32 ਮਹੀਨੇ।
ਓਕੇ ਓਕੇ। ਕਿਹਦਾ ਬੱਚਾ ਵੀਰੇ ਇਹ?
ਇਹ ਵੀਰੇ ਆਸੀ ਕਲਾਂ ਵਾਲੇ ਨਵਾਬ ਦਾ।
ਆਸੀ ਕਲਾਂ ਵਾਲੇ ਨਵਾਬ ਦਾ। ਕ੍ਰੋਸਿੰਗ ਵਾਸਤੇ ਛੱਡਦੇ ਹੋ?
ਹਾਂਜੀ ਵੀਰੇ। ਉਹ ਫਸਟ ਰਿਜ਼ਲਟ ਆ ਪਿੱਛੇ ਆਪਾਂ ਨਾਲ ਲਿਆ।
ਕੀ ਫੀਸ? ਓਕੇ, ਰਿਜ਼ਲਟ ਦਾ।
15 ਦਿਨਾਂ ਦੀ।
ਬਛੇਰੀ ਆ?
ਹਾਂਜੀ।
ਓਕੇ। ਕੀ ਫੀਸ ਆ ਵੀਰੇ ਇਹਦੀ?
ਫੀਸ ਇਹਦੀ ਵੀਰੇ 25,000।
25,000। ਆਪਣਾ ਨੰਬਰ ਦੱਸ ਦਿਓ ਵੀਰੇ।
ਨੰਬਰ ਹੈਗਾ ਵੀਰੇ ਆਪਣਾ 8699717613।
717613।
ਹਾਂਜੀ।
ਉਹ ਰਿਜ਼ਲਟ ਆ ਵੀਰੇ। ਆਹ ਵੀਰੇ ਦਾ ਰਿਜ਼ਲਟ ਆ।
ਕਿਹਦਾ ਬੱਚਾ ਵੀਰੇ ਇਹ?
ਇਹ ਆ ਦਲਰਾਜ ਦਾ, ਸੁਖਵੀਰ ਜੱਸੜ ਵਾਲੇ ਦਾ ਬਾਈ।
ਸੁਖਵੀਰ ਜੱਸੜ।
ਦਲਰਾਜ ਹੈਗਾ ਗਾ ਰਣੀ ਵਾਲੇ ਦਲਬਾਗ ਦਾ ਜੀ।
ਰਣੀ ਵਾਲੇ ਦਲਬਾਗ ਦਾ, ਠੀਕ ਹੈ ਵੀਰੇ।
ਇਹ ਜਾਲੀਆਂ ਸਰ ਵਾਲੇ ਰਾਜਹੰਸ ਦੀ ਆ ਆਪ।
ਠੀਕ ਹੈ ਜੀ।
ਬੱਚਾ ਦਲਰਾਜ ਦਾ।
ਤੇ ਕਿੰਨੇ ਚਿਰ ਦਾ ਬਛੇਰਾ ਵੀਰੇ ਇਹ?
5 ਦਿਨਾਂ ਦਾ ਹੋ ਗਿਆ ਬਾਈ।
5 ਦਿਨਾਂ ਦਾ?
ਹਾਂ।
ਠੀਕ ਹੈ, ਠੀਕ ਹੈ। ਸੇਲ ਵਾਸਤੇ ਲਿਆਂਦਾ ਤੁਸੀਂ?
ਸੇਲ ਵਾਸਤੇ ਜੀ।
ਕੀ ਡਿਮਾਂਡ ਆ ਵੀਰੇ?
ਇਹਦੀ 15 ਲੱਖ ਰੁਪਏ।
15 ਲੱਖ। ਲਾਸਟ ਕਿੰਨੇ ਤੱਕ ਛੱਡਣਾ ਤੁਸੀਂ?
ਕੋਈ ਨਹੀਂ, ਉਹ ਕੋਈ ਮੌਕੇ ਤੇ ਹੋਊਗਾ ਬਾਈ, ਕਰ ਲਾਂਗੇ।
ਮੌਕੇ ਤੇ?
ਹਾਂਜੀ।
ਜੈਟ ਬਲੈਕ ਆ, ਮੱਥੇ ਫੁੱਲ ਆ ਬਸ ਨਾ ਵੀਰੇ? ਠੀਕ ਆ ਵੀਰੇ। 5 ਦਿਨਾਂ ਦਾ ਬਛੇਰਾ ਵੀਰੇ। ਬਾਈ ਦਾ ਆਪਣਾ ਕੰਟੈਕਟ ਨੰਬਰ ਦਿਓ।
905 6644 909।
905 6644 909। ਹਾਂਜੀ ਵੀਰੇ, ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ ਵੀਰ ਜੀ।
ਵੀਰੇ, ਸੇਲ ਵਾਸਤੇ ਵੀ?
ਹਾਂਜੀ।
ਦਿਓ ਉਹਦੀ ਡਿਟੇਲ।
ਇਹ ਅਬੋਹਰ ਲਾਈਨ ਦੇ ਘੋੜੇ ਤੋਂ 5.5 ਮਹੀਨੇ ਦੀ ਗੱਭਣ ਆ ਜੀ।
ਕਿਹੜੇ ਤੋਂ?
ਅਬੋਹਰ ਲਾਈਨ ਦੇ ਘੋੜੇ ਤੋਂ ਜੀ, 5.5 ਮਹੀਨੇ ਦੀ ਗੱਭਣ ਆ ਇਹ।
ਠੀਕ ਆ ਵੀਰੇ, ਤੇ ਕਿੰਨੀ ਹਾਈਟ ਹੈ ਇਹਦੀ?
ਹਾਈਟ ਜੀ 60 ਹੈ ਜੀ।
60, ਠੀਕ ਹੈ। ਤੇ ਕੀ ਡਿਮਾਂਡ ਆ ਵੀਰੇ ਇਹਦੀ?
ਡਿਮਾਂਡ ਜੀ 2 ਲੱਖ ਹੈ ਇਹਦੀ।
2 ਲੱਖ। ਤੇ ਲਾਸਟ ਕਿੱਥੇ ਕਿੱਥੇ ਤੱਕ ਛੱਡਣੀ ਹੈ ਇਹ?
ਪਰ ਕਰ ਦਾਂਗੇ ਜੀ ਮਾਣ ਤਾਣ।
ਠੀਕ ਹੈ, ਨੰਬਰ ਬੋਲਿਓ ਵੀਰੇ ਆਪਣਾ।
987 88 171 88।
987 88 ਓਕੇ ਓਕੇ। ਕੀ ਨਾਮ ਹੈ ਵੀਰੇ?
ਕਮਲ ਹੈ ਜੀ।
ਓਕੇ, ਕਿਹੜੀ ਜਗ੍ਹਾ ਰੱਖੀ ਹੋਈ ਹੈ ਵੀਰੇ?
ਮੋਰਿੰਡਾ ਜੀ।
ਮੋਰਿੰਡੇ, ਠੀਕ ਹੈ। ਇਹਦੇ ਕੋਲ ਆ।
ਪ੍ਰਭਾਤ।
ਕੀ ਨਾਮ ਆ ਵੀਰੇ ਇਹਦਾ ਘੋੜੇ ਦਾ?
ਇਹਦੇ ਦਾ ਜੀ, ਇਹਦਾ ਨਾਮ ਹੈਗਾ ਉਦਮ ਕਾਂਟਾ ਜੀ।
ਉਦਮ ਕਾਂਟਾ, ਕਾਲੇ ਕਾਂਟੇ ਦਾ ਵਿੱਚ।
ਕਾਲੇ ਕਾਂਟੇ ਦਾ।
ਕਿੰਨੇ ਚਿਰ ਦਾ ਵੀਰੇ?
ਇਹ ਜੀ 30 ਮਹੀਨਿਆਂ ਦਾ, ਦੋ ਦੰਦ ਦਾ।
ਕੀ ਹਾਈਟ ਆ ਵੀਰੇ ਇਹਦੀ?
ਇਹ ਜੀ ਹੈਗਾ ਗਾ 65 ਪਲੱਸ ਆ।
65 ਪਲੱਸ।
ਸਕੇਲ ਵਾਲਾ।
ਬਰੀਡਿੰਗ ਵਾਸਤੇ ਛੱਡਿਆ ਹੋਣਾ?
ਹਾਂਜੀ, ਓਪਨ ਹੈਗਾ ਸਾਡਾ ਸਰ।
ਕੀ ਫੀਸ ਰੱਖੀ ਹੈ ਵੀਰੇ?
ਆਪਾਂ ਜੀ 25,000 ਰੁਪਏ।
25,000। ਆ ਵੀਰੇ ਇਹਨਾਂ ਦਾ ਨੰਬਰ ਆ, ਕਰ ਲਿਓ ਕੰਟੈਕਟ। ਆ ਵੀਰੇ ਨੰਬਰ ਆ।
ਨਾਲੇ ਬਾਬਾ ਇੱਕ ਚੀਜ਼ ਪਤਾ ਲੱਗਦੀ ਆ ਖੜੀ ਚੀਜ਼ ਤਾਂ ਆਪੇ ਲੱਗਦੀ।
ਕੀ ਫੀਸ ਆ ਵੀਰੇ ਇਹਦੀ?
15,000 ਰੁਪਏ ਫੀਸ ਹੋ ਗਈ।
15,000, ਠੀਕ ਆ।
ਬਾਈ ਜਨਮ ਫੀਸ
ਹਾਂ, ਪਿਛਲੀ ਵਾਰ ਵੀ ਆਪਾਂ
ਘੋੜਾ ਇਹਦਾ ਘੋੜਾ ਵੀ ਨਹੀਂ ਹੋਣਾ ਮੰਡੀ ਸਾਰੀ ਲੈਂਥ ਵਾਈ।
ਪਿਛਲੀ ਵਾਰ ਵੀ ਆਏ ਸੀ ਨਾ ਅਸੀਂ, ਬਣਾਈ ਸੀ ਆਪਾਂ ਵੀਡੀਓ।
ਹਾਂ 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 ਹਾਂ, ਵਧੀਆ ਜੀ ਬਣਾਈ ਆ।
ਠੀਕ ਹੈ।
ਇੰਨੀ ਲੈਂਥ ਦਾ ਤੇ ਇੰਨੀ ਹਾਈਟ ਦਾ।
ਨੰਬਰ ਆਹੀ ਆ? ਖੋਲਿਓ ਬਸ, ਠੀਕ ਆ ਵੀਰੇ।
ਹਾਂ, ਇਹੀ ਨੰਬਰ ਆ ਵੀਰੇ। ਬਾਕੀ ਹੋਰ ਹਜੇ ਦੀ ਉਮਰ ਵੀ 42 ਮਹੀਨੇ ਹੀ ਆ।
42, ਠੀਕ ਆ ਵੀਰੇ,
ਹਾਂ, ਮਤਲਬ ਸਾਢੇ ਕੁ 42 ਆ, 46 ਮਹੀਨੇ ਅੱਜ। ਹਾਂ, 46 ਮਹੀਨੇ ਉਮਰ ਆ, ਸਾਢੇ ਕੁ ਤਿੰਨ ਸਾਲ ਦਾ ਆ।
ਠੀਕ ਆ ਵੀਰੇ। ਪੌੜਾਂ ਤੋਂ ਹੀ ਮਜ਼ਬੂਤ ਆ ਜਾਨਵਰ।
ਹਾਂ।
ਤੇਲ ਪਵਾ ਲਿਓ।
ਨਹੀਂ ਯਾਰ,
ਹਾਂਜੀ ਵੀਰੇ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਵੀਰੇ?
ਹਾਂਜੀ ਹਾਂਜੀ, ਠੀਕ ਹੈ ਜੀ।
ਵੀਰੇ, ਡਿਟੇਲ ਦਿਓ ਘੋੜੇ ਦੀ।
ਇਹਦਾ ਨਾਮ ਹੈਗਾ ਜੀ ਗੁਲਬਾਗ।
ਗੁਲਬਾਗ।
ਤੇ ਸਾਇਰਡ ਬਾਈ ਅਸ਼ਵਦੇਵ, ਟੈਮ ਸਾਇਰ ਪ੍ਰਭਾਤ।
ਅਸ਼ਵਦੇਵ। ਓਕੇ।
ਪ੍ਰਭਾਤ ਬਾਬਾ ਜੀ।
ਕਿੰਨੀ ਏਜ ਆ ਵੀਰੇ ਦੀ?
ਇਹ ਦੋ ਦੰਦ ਹੋਇਆ ਜੀ ਇਹ।
ਦੋ ਦੰਦ ਆ।
ਹਾਂਜੀ, ਬਸ।
ਤੇ ਕਿਹੜੀ ਜਗ੍ਹਾ ਤੋਂ ਵੀਰੇ?
ਆਪਣਾ ਪਿੰਡ ਹੈਗਾ ਜੀ ਅਬੂਪੁਰਾ, ਜ਼ਿਲ੍ਹਾ ਲੁਧਿਆਣਾ।
ਕੀ ਕੀ ਨਾਮ ਹੈ ਪਿੰਡ ਦਾ?
ਅਬੂਪੁਰਾ ਜੀ।
ਅਬੂਪੁਰਾ।
ਹਾਂਜੀ।
ਠੀਕ ਹੈ ਵੀਰੇ। ਇਹ ਕਿੱਥੇ ਪੈ ਜਾਂਦਾ ਵੀਰੇ?
ਧਰਮਕੋਟ ਰੋਡ ਤੇ ਹੈ ਜੀ ਇਹ। ਸਿੱਧਵਾਂ ਬੀੜ ਧਰਮਕੋਟ ਰੋਡ।
ਉਹ ਠੀਕ ਆ ਵੀਰੇ। ਠੀਕ ਆ, ਠੀਕ ਆ ਵੀਰੇ।
ਬਸ ਓਏ।
ਤੇ ਵੀਰੇ, ਫੀਸ ਇਹਦੀ ਮੀਟਿੰਗ ਵਾਲੀ?
ਨਹੀਂ ਵੀਰੇ, ਹਜੇ ਇਹ ਸਟੱਡ ਸਰਵਿਸ ਨਹੀਂ ਓਪਨ ਨਹੀਂ ਕੀਤਾ ਹਜੇ।
ਓਪਨ ਨਹੀਂ।
ਥੋੜੇ ਟਾਈਮ ਨੂੰ ਕਰਾਂਗੇ ਤਾਂ ਸਾਰਿਆਂ ਨੂੰ ਫਿਰ ਦੱਸਾਂਗੇ, ਕਾਰਡ ਛਪਾਵਾਂਗੇ, ਫਿਰ ਦੱਸਾਂਗੇ ਜ਼ਰੂਰ।
ਠੀਕ ਆ ਵੀਰੇ।
ਹਾਂਜੀ, ਬਸ ਓਏ।
ਲੈ ਬਈ।
ਪਹਿਲੀ ਵਾਰੀ ਕਰਕੇ ਆਇਆ ਨਾ ਮੰਡੀ 'ਚ ਹਜੇ, ਪਹਿਲੀ ਵਾਰੀ ਲਿਆਂਦਾ ਤਾਂ ਐਂ।
ਹਾਂ, ਕੋਈ ਗੱਲ ਨਹੀਂ ਵੀਰੇ। ਪਹਿਲੀ ਵਾਰ ਕਰਕੇ ਬਈ ਘੋੜਾ ਕਰਦਾ ਪਿਆ। ਬਸ਼ੇਰਾ ਹੀ ਆ ਜੇ। ਕਿੰਨੀ ਏਜ ਦੱਸੀ ਆ ਵੀਰੇ ਦੀ?
ਇਹ ਵੀਰੇ ਦੋ ਦੰਦ ਦਾ ਹੈਗਾ, 25 26 ਮਹੀਨੇ।
ਦੋ ਦੰਦ ਦਾ ਬਸ਼ੇਰਾ ਹੀ ਆ ਬਈ।
ਓਏ।
ਆ ਬਾਈ ਹੁਣੀ ਨਾਲ ਬੈਠੇ ਨੇ।